ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਅੱਜ ਚੱਲੇ ਹਾਂ ਅਸੀਂ ਦਰਸ਼ਨ ਕਰਨ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸਾਡੇ ਲਾਲੀ ਬਾਈ, ਤਾਰੀ ਬਾਈ, ਰਵੀ ਬਾਈ, ਸਤਨਾਮ ਲਾਈਨਮੈਨ, ਪਿੱਛੇ ਹੈਪੀ ਲਾਈਨਮੈਨ, ਬਾਬਰਾ ਲਾਈਨਮੈਨ, ਗੁਰਪ੍ਰੀਤ ਆ ਜਾ ਭਾਈ। ਚੱਲੀ ਸੰਗਤ ਪਿੰਡ ਬੰਗਾਂਵਾਲੀ ਤੋਂ ਦਰਸ਼ਨ ਕਰਨ ਦੇ ਲਈ। ਰਸੀਲਾ ਗਰੁੱਪ ਵਾਲੇ ਉਹ ਬੈਠੇ ਆ ਪਿੱਛੇ। ਆਜੋ, ਤੁਹਾਨੂੰ ਵੀ ਕਰਾਉਣੇ ਦਰਸ਼ਨ ਜੀ।
ਸੰਗਤ ਪੈਦਲ ਯਾਤਰਾ ਕਰ ਰਹੀ ਹੈ ਜੀ ਫਤਿਹਗੜ੍ਹ ਸਾਹਿਬ ਨੂੰ।
ਲਓ ਜੀ, ਪੰਪ ਤੋਂ ਪਵਾਇਆ ਤੇਲ ਗੱਡੀ ਦੇ ਵਿੱਚ। ਸੰਗਤ ਲੱਗੀ ਆ ਬੈਠਣ। 5292 ਗੱਡੀ ਸਾਡੀ ਨੋਵਾ ਤੇ ਕਾਇਮ ਨੇ ਸਾਡੇ ਬੰਦੇ। ਬਾਬਾ ਜੀ ਦੇ ਅੱਜ ਚੱਲਿਆਂਗੇ।
ਮੈਂ ਹੁਣ ਦੇਖਿਆ ਤੇਰਾ।
ਠੀਕ ਹੋ ਬਈ? ਸਸਤੇ ਲੱਗਦੇ ਹੋ, ਚਾਹ ਚੂਹ ਹੋਰ ਪੀ ਲਿਓ।
ਮੇਰੀ ਗੱਲ ਸੁਣ।
ਲਓ ਜੀ, ਹਵੇਲੀ ਦੇ ਕਰੋ ਦਰਸ਼ਨ। ਲਓ ਜੀ, ਕਰੋ ਦਰਸ਼ਨ ਦੀਵਾਨ ਟੋਡਰਮੱਲ ਜੀ ਦੀ ਹਵੇਲੀ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ। ਲਓ ਜੀ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪੁੱਜ ਚੁੱਕੇ ਆ ਤੇ ਬਹੁਤ ਵੱਡੀ ਗਿਣਤੀ ਸੰਗਤ ਪਹੁੰਚੀ, ਹਰ ਸਾਲ ਹੀ ਪਹੁੰਚਦੀ ਆ। ਸੋ ਦੇਖੋ, ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ, ਜੁੜੇ ਰਹੋ।
ਲਓ ਜੀ, ਸੰਗਤ ਹੋ ਗਈ ਹੁਣ ਪੈਦਲ, ਗੱਡੀਆਂ ਲਾ ਕੇ ਸਾਈਡ ਤੇ, ਇਕੱਠ ਬਹੁਤ ਜ਼ਿਆਦੇ ਆ। ਸੋ ਆਜੋ ਤੁਹਾਨੂੰ ਕਰਵਾਉਣੇ ਆ ਦਰਸ਼ਨ ਆਪਾਂ।
ਲਓ ਜੀ, ਪਹੁੰਚ ਚੁੱਕੇ ਆ ਦਰਬਾਰ ਸਾਹਿਬ ਦੇ ਕੋਲੇ, ਗੁਰੂ ਘਰ ਦੇ ਨੇੜੇ ਪਹੁੰਚ ਚੁੱਕੇ ਆ। ਸੰਗਤ ਬਹੁਤ ਵੱਡੀ ਗਿਣਤੀ ਵਿੱਚ ਆ। ਆ ਚੱਲਦਾ ਜੀ ਪਾਣੀ ਦੀ ਛਬੀਲ, ਟਰੈਕਟਰ ਵਾਲਾ ਪਾਣੀ ਚੱਲਦਾ। ਇਹ ਆ ਗੁਰੂ ਮਹਾਰਾਜ ਦੀ ਕਿਰਪਾ, ਕੋਈ ਘਾਟ ਨਹੀਂ ਬਾਈ। ਵਾਹਿਗੁਰੂ, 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 ਵਾਹਿਗੁਰੂ। ਕਰੋ ਜੀ ਦਰਸ਼ਨ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਉਸ ਤੋਂ ਬਾਅਦ ਮੱਥਾ ਟੇਕ ਕੇ ਠੰਡੇ ਬੁਰਜ ਦੇ ਦਰਸ਼ਨ ਕਰਾਂਗੇ। ਸੰਗਤ ਬਹੁਤ।
ਹਰਿੰਦਰ ਸਿੰਘ ਰੁੜਕੀ ਤੋਂ, ਉਹ ਵੀ ਜੇ ਕਿਤੇ ਮੇਰੀ ਆਵਾਜ਼ ਸੁਣਦਾ ਹੋਵੇ।
ਸਾਰੇ ਮੱਥਾ ਟੇਕ ਆਏ? Very good, very good.
Mobile ਬੰਦ ਰੱਖੋ ਬਾਈ ਜੀ। ਬਸ ਕੈਮਰਾ ਔਨ ਰੱਖਿਓ।
ਕਰਦੇ ਨੇ ਸੇਵਾ ਮੁੰਡੇ ਭਾਈ। ਹੈਪੀ ਫਿੱਜ ਦਾ ਲੰਗਰ ਮੁੰਡਿਆਂ ਵੱਲੋਂ।
ਇੱਧਰ ਠੰਡੇ ਬੁਰਜ ਕੋਲ ਦਸਤਾਰਾਂ ਸਜਾਈਆਂ ਜਾਂਦੀਆਂ ਸੀ, ਕੈਂਪ ਲਾਇਆ ਸੀ। ਬਹੁਤ ਵਧੀਆ ਉਪਰਾਲਾ ਹਰ ਸਾਲ ਕੀਤਾ ਜਾਂਦਾ। ਸੋ ਉਸ ਤੋਂ ਬਾਅਦ ਗੁਰਦੁਆਰਾ ਜੋਤੀ ਸਰੂਪ ਸਾਹਿਬ ਕਰੋ ਦਰਸ਼ਨ ਜੀ।